ਸਾਡਾ Rahon Road ਜਿਹੜਾ ਵੀਹ ਸੌ ਤੇਈ ਦੇ ਵਿੱਚ, ਜਿਹੜਾ ਕਿ ਮੀਡੀਆ ਨੂੰ ਜ਼ਿਆਦਾ ਉਹਦੇ ਬਾਰੇ ਪਤਾ ਵਾ, ਅਸੀਂ ਉਹ ਧਰਨੇ ਲਾ ਕੇ ਬਣਾਇਆ ਸੀ। ਉਹਨੂੰ ਫੇਰ ਜਿਹੜੇ ਸਾਡੇ ਲੀਡਰ ਨੇ, ਜਿਹੜੇ ਸਾਡੇ ਅਫਸਰ ਨੇ ਪੀ ਡਬਲਯੂ ਡੀ ਵਾਲੇ, ਉਹ ਉਹਨੂੰ ਰੋਕ ਕੇ ਬੈਠੇ। ਉਹ ਵੀ ਸਾਰੇ Rahon Road ਤੋਂ, ਕਿਸੇ ਨੇ ਬਠਿੰਡੇ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਪਰ ਲੰਘ Rahon Road ਤੋਂ ਰਹੇ ਨੇ। ਕਹਿੰਦੇ ਉਹ ਘੁਮਾਣੇ ਵਾਲੀ ਪੁਲੀ ਟੁੱਟੀ ਆ, ਉਹਦਾ ਕਰਕੇ ਹੀ ਚਲਾਉਂਦੇ ਨੇ, ਦਿਨ ਭਰ ਰਾਤ ਚੱਲਣਾ ਹੁੰਦਾ, ਨਸ਼ੇ ਤੋਂ ਬਿਨਾਂ ਚੱਲ ਨਹੀਂ ਸਕਦੇ। ਫਿਰ ਉਹਨਾਂ ਦੀ ਜਿਹੜੀ ਸਪੀਡ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਲਾਈਟਾਂ ਲਾਈਆਂ ਨੇ ਮੂਹਰੇ, ਨਾ ਤੇ ਉਹ ਲਾਈਟ ਡਾਊਨ ਕਰਦੇ ਆ, ਜਿਹਦਾ ਕਰਕੇ ਐਕਸੀਡੈਂਟ ਵੱਧ ਹੁੰਦੇ।
ਚਲੋ ਜੀ, ਟ੍ਰੈਫਿਕ ਆ, ਉਹ ਕਹਿੰਦੇ ਵੀ ਅਸੀਂ ਉਧਰੋਂ ਵਾਪਸ ਕਰ ਦਿੰਦੇ ਆ, ਵੀ ਮੱਤੇ ਵਾਲੇ ਤੋਂ ਪਰੇ ਨੂੰ ਮੋੜ ਦਿੰਦੇ ਆ, ਕੂਮ ਵਾਲੀ ਸਾਈਡ ਨੂੰ, ਵੀ ਇੱਧਰਲੇ ਪਾਸੇ ਨੂੰ ਨਹੀਂ ਆਉਣਾ।
ਨਵਾਂ ਟੀਚਰ ਤੁਸੀਂ ਕੋਈ ਭਰਤੀ ਨਹੀਂ ਕੀਤਾ, ਕੋਈ ਤੁਹਾਡੇ ਕੋਲ ਚੱਜ ਹਾਲ ਦਾ ਕਮਰਾ ਨਹੀਂ ਹੈ ਸਕੂਲਾਂ ਦੇ ਵਿੱਚ। ਤੁਸੀਂ ਦੋ ਦੋ ਲੀਟਰ ਰੰਗ ਮਾਰਦੇ ਜੇ, ਬਾਥਰੂਮਾਂ ਦੇ ਉੱਪਰ ਤੁਸੀਂ ਪੱਥਰ ਲਾਉਂਦੇ ਜੇ ਤੇ ਉਦਘਾਟਨ ਕਰਨ ਚੱਲ ਜਾਂਦੇ ਜੇ।
ਉਹ ਟੋਲ ਦੇਣ ਦੇ ਮਾਰੇ ਉਹ ਵੀ ਸਾਰੇ ਇੱਧਰ ਦੀ ਆ ਰਹੇ ਨੇ। ਲੁਧਿਆਣੇ ਵਾਲੇ ਵੀ, ਜਿਹੜੇ ਬਠਿੰਡੇ ਵਾਲੇ, ਮੋਗੇ ਵਾਲੇ, ਉਹ ਵੀ ਇੱਧਰ ਦੀ ਆ। ਉਹ ਕਿਉਂ ਇੱਧਰ ਦੀ ਆ ਰਹੇ ਆ? ਵੀ ਇਹ ਸਰਕਾਰ ਉੱਥੇ ਰੋਕੇ ਨਾ ਇਹਨਾਂ ਨੂੰ, ਪੁਲ ਦੇ ਉੱਤੇ, ਸਤਲੁਜ ਵਾਲੇ ਪੁਲ ਦੇ ਉੱਤੇ ਰੋਕੇ ਵੀ ਤੁਹਾਡਾ ਤਾਂ ਰੂਟ ਹੀ ਨਹੀਂ ਬਣਦਾ।
ਇਹਨਾਂ ਦਾ ਹੱਲ ਇੱਕ ਹੀ ਆ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ। ਜੇ ਸਤਾਈ ਤਰੀਕ ਤੱਕ ਕੋਈ ਨਹੀਂ ਲੱਭਦਾ, ਸਤਾਈ ਤਰੀਕ ਨੂੰ ਐਤਵਾਰ ਆ, ਐਤਵਾਰ ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ।
ਭਾਰਤੀ ਕਿਸਾਨ ਮਜਦੂਰ ਏਕਤਾ ਦਿਲਬਾਗ ਸਿੰਘ ਅੱਜ Ludhiana ਦੇ ਡੀਸੀ ਆਫਿਸ ਪਹੁੰਚੇ ਨੇ। ਅ, ਪ੍ਰਧਾਨ ਸਾਹਿਬ, ਕੀ ਹੋ ਗਿਆ ਅੱਜ ਡੀਸੀ ਆਫਿਸ ਪਹੁੰਚੇ ਹੋ? ਫਿਰ ਤੋਂ ਕੋਈ ਕਿਸਾਨਾਂ ਦੀ ਮੰਗਾਂ ਨੇ ਜਾਂ ਕੋਈ ਹੋਰ ਕੋਈ ਕਾਰਨ ਹੈ?
ਮਤਲਬ ਕਿ ਇਹ ਸਾਡੇ ਹਲਕਾ ਸਾਹਨੇਵਾਲ ਦੀਆਂ ਮੰਗਾਂ ਨੇ, ਕੁਝ ਆਮ ਲੋਕਾਂ ਦੀਆਂ ਮੰਗਾਂ ਨੇ, ਜਿਨ੍ਹਾਂ ਦੇ ਲਈ ਅਸੀਂ ਅੱਜ ਆਏ ਹਾਂ। ਸਾਡਾ Rahon Road ਜਿਹੜਾ ਵੀਹ ਸੌ ਤੇਈ ਦੇ ਵਿੱਚ, ਜਿਹੜਾ ਕਿ ਮੀਡੀਆ ਨੂੰ ਜ਼ਿਆਦਾ ਉਹਦੇ ਬਾਰੇ ਪਤਾ ਵਾ, ਅਸੀਂ ਉਹ ਧਰਨੇ ਲਾ ਕੇ ਬਣਾਇਆ ਸੀ। ਟੋਲ ਪਲਾਜ਼ਾ ਫ੍ਰੀ ਕਰਕੇ ਰਾਤਾਂ ਟੋਲ ਪਲਾਜ਼ੇ ਤੇ ਕੱਟ ਕੇ ਬਣਾਇਆ ਸੀ, ਉਹ ਪੂਰਾ ਨਹੀਂ ਬਣਿਆ ਜੀ। ਉਹਨੂੰ ਫੇਰ ਜਿਹੜੇ ਸਾਡੇ ਲੀਡਰ ਨੇ, ਜਿਹੜੇ ਸਾਡੇ ਅਫਸਰ ਨੇ ਪੀ ਡਬਲਯੂ ਡੀ ਵਾਲੇ, ਉਹ ਉਹਨੂੰ ਰੋਕ ਕੇ ਬੈਠੇ ਨੇ। ਔਰ ਉਹਨਾਂ ਨੂੰ ਕਈ ਵਾਰ ਇਸ ਸੰਬੰਧ ਦੇ ਵਿੱਚ ਅਸੀਂ ਕਹਿ ਲਿਆ, ਪਰ ਉਹ ਗੱਲ ਨਹੀਂ ਸੁਣ ਰਹੇ, ਜਿਸ ਦੇ ਕਾਰਨ ਪਿਛਲੇ ਹਫਤੇ ਤੋਂ ਐਕਸੀਡੈਂਟ 'ਚ ਤਿੰਨ ਮੌਤਾਂ ਹੋ ਚੁੱਕੀਆਂ ਨੇ। ਇੱਕ ਮੁੰਡਾ ਅਜੇ ਸੀਰੀਅਸ ਪਿਆ, ਇੱਕ ਟਿੱਪਰ ਕੱਲ੍ਹ ਪਰਸੋਂ ਪਲਟਿਆ, ਤੁਸੀਂ ਦੇਖਿਆ ਹੀ ਹੋਣਾ, ਉਹਦੇ ਥੱਲੇ ਦੋ ਬੱਚੇ ਆਉਣ ਤੋਂ ਬਚ ਗਏ ਆ। ਉਹ ਸਾਰੇ ਦਾ ਇਸੇ ਦਾ ਹੀ ਕਾਰਨ ਆ, ਜਿਹੜੀ ਨਜਾਇਜ਼ ਮਾਈਨਿੰਗ, ਹੈਵੀ ਟਿੱਪਰ ਜਿਹੜੇ Rahon Road ਤੇ ਚੱਲ ਰਹੇ ਨੇ, ਜਿਹੜੇ ਕਿ ਨਵੇਂ ਸ਼ਹਿਰ ਕੰਨੀਓਂ ਵੀ ਆਉਂਦੇ ਨੇ, ਉਹ ਵੀ ਸਾਰੇ Rahon Road ਤੋਂ, ਕਿਸੇ ਨੇ ਬਠਿੰਡੇ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਪਰ ਲੰਘ Rahon Road ਤੋਂ ਰਹੇ ਨੇ। ਕਹਿੰਦੇ ਉਹ ਘੁਮਾਣੇ ਵਾਲੀ ਪੁਲੀ ਟੁੱਟੀ ਆ, ਜੇ ਤੇ ਉੱਥੇ ਕੋਈ ਟਿੱਪਰ ਵਾਲਾ ਪੰਜ ਸੱਤ ਸੌ ਦੇ ਦਿੰਦਾ ਕੋਈ ਉੱਥੇ ਪੁਲਿਸ ਨੂੰ, ਤਾਂ ਉੱਥੋਂ ਲੰਘਾ ਦਿੰਦੇ ਆ, ਨਹੀਂ ਤੇ ਉਹ ਕਹਿੰਦੇ ਪੁਲੀ ਟੁੱਟੀ ਆ, ਪੰਜ ਸੌ ਦੇ ਕੇ ਪੁਲੀ ਬਣ ਜਾਂਦੀ ਆ, ਜੇ ਪੰਜ ਸੌ ਨਾ ਦੇਵੇ ਫਿਰ ਪੁਲੀ ਟੁੱਟੀ ਆ। ਇਹ ਵੀ ਉੱਥੇ ਪ੍ਰੋਬਲਮ ਆ। ਪਰ ਸਾਡੇ ਵਾਲੀ ਜਿਹੜੀ ਸੜਕ ਆ, ਬੜੀ ਮੁਸ਼ਕਲ ਬਣੀ ਆ, ਇਹਨੂੰ ਤੋੜ ਰਿਹਾ। ਅਸੀਂ ਕਹਿੰਦੇ ਹਾਂ, ਅਸੀਂ ਕਿਸੇ ਦੇ ਕੰਮ ਦੇ ਖਿਲਾਫ ਨਹੀਂ, ਤੁਸੀਂ ਆਪਣੀ ਮਾਈਨਿੰਗ ਕਰੋ, ਜੋ ਮਰਜ਼ੀ ਕਰੋ। ਜਿਹੜਾ ਪੈਂਤੀ ਕਰੋੜ ਰੁਪਈਆ ਬੰਨ੍ਹ ਦੇ ਲਈ ਆਇਆ, ਜਿਹਦੇ ਚੋਂ ਪੰਜ ਕਰੋੜ ਦੇ ਪੱਥਰ ਪਾਤੇ, ਇੱਕ ਮਹੀਨਾ ਹੋਇਆ, ਇਹ ਇੱਕ ਸਾਲ ਹੋ ਗਿਆ ਪੱਥਰ ਪਾਇਆਂ ਨੂੰ, ਉਹ ਤੀਹ ਕਰੋੜ ਦਾ ਨਹੀਂ ਪਤਾ ਜੀ ਕਿੱਧਰ ਗਿਆ। ਉਹ ਤੀਹ ਕਰੋੜ ਦੇ ਨਾਲ ਇੱਕ ਆਪਣੀ ਸੜਕ ਬਣਦੀ ਆ, ਜਿੱਧਰ ਨੂੰ ਮਰਜ਼ੀ ਲੰਘਾਉਣ ਟਿੱਪਰ, ਸਾਨੂੰ ਕੀ ਆ, ਪਰ ਆਮ ਜਨਤਾ ਨੂੰ ਪਰੇਸ਼ਾਨ ਨਾ ਕਰਨ। ਅਸੀਂ ਆਮ ਜਨਤਾ ਦੀ ਪਰੇਸ਼ਾਨੀ ਨੂੰ ਲੈ ਕੇ ਇੱਥੇ ਆਏ।
ਅੱਛਾ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਹੋਣੇ ਆ ਉਸ ਰੋਡ ਤੇ, ਕਿਉਂਕਿ ਤੁਸੀਂ ਕਹਿ ਰਹੇ ਹੋ ਦੋ ਤਿੰਨ ਦਰਦਨਾਕ ਮੌਤਾਂ ਵੀ ਹੋ ਚੁੱਕੀਆਂ ਤੇ ਟਿੱਪਰਾਂ ਦਾ ਜਿਹੜਾ ਕੀ ਆ ਮਾਫੀਆ ਲਗਾਤਾਰ ਲੰਘਦਾ ਆਉਂਦਾ ਉੱਥੇ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਰਫ਼ਤਾਰ ਹੁੰਦੀ ਉਹਨਾਂ ਦੀ?
ਦੇਖੋ ਜੀ, ਪਹਿਲੀ ਗੱਲ ਤੇ ਮੇਰਾ ਖਿਆਲ ਹੈ ਜਿੰਨੇ ਕੁ ਟਿੱਪਰਾਂ ਵਾਲੇ ਨੇ ਤਕਰੀਬਨ ਸਾਰੇ ਨਸ਼ਾ ਕਰਦੇ ਨੇ, ਚਾਹੇ ਕੋਈ ਵੀ ਕੋਈ ਨਸ਼ਾ ਕਰਦਾ ਹੁੰਦਾ ਕਰਕੇ ਹੀ ਚਲਾਉਂਦੇ ਨੇ, ਦਿਨ ਭਰ ਰਾਤ ਚੱਲਣਾ ਹੁੰਦਾ, ਨਸ਼ੇ ਤੋਂ ਬਿਨਾਂ ਚੱਲ ਨਹੀਂ ਸਕਦੇ।
ਹੂੰ
ਫਿਰ ਉਹਨਾਂ ਦੀ ਜਿਹੜੀ ਸਪੀਡ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਲਾਈਟਾਂ ਲਾਈਆਂ ਨੇ ਮੂਹਰੇ, ਨਾ ਤੇ ਉਹ ਲਾਈਟ ਡਾਊਨ ਕਰਦੇ ਆ, ਜਿਹਦਾ ਕਰਕੇ ਐਕਸੀਡੈਂਟ ਵੱਧ ਹੁੰਦੇ ਨੇ।
ਹੂੰ ਹੂੰ
ਅਸੀਂ ਇਹਨਾਂ ਨਾਲ ਟਿੱਪਰ ਵਾਲਿਆਂ ਨਾਲ ਬੈਠ ਕੇ ਮੀਟਿੰਗਾਂ ਵੀ ਕਰ ਲਈਆਂ ਵੀ ਤੁਸੀਂ ਇਹਨਾਂ ਦਾ, ਹੁਣ ਅਸੀਂ ਤੁਹਾਡੇ ਤੋਂ ਇੱਥੋਂ ਤੋਂ ਪਹਿਲਾਂ A D C P four Mandeep Singh Sandhu ਨੂੰ ਵੀ ਇੱਕ ਮੰਗ ਪੱਤਰ ਦੇ ਕੇ ਆਏ ਹਾਂ ਵੀ ਭਾਈ ਇਹਨਾਂ ਨੂੰ ਟਿੱਪਰਾਂ ਤੇ ਕੰਟਰੋਲ ਕਰੋ। ਇੱਕ ਜਿਹੜੀ ਚੁੰਗੀ ਸਾਡੀ ਚੁੰਗੀ ਤੇ ਲੱਗਦੀ ਜਿਹੜੀ ਫੜੀ ਰੇਹੜੀ ਫੜੀ ਮਾਰਕੀਟ ਆ, ਜਿਹੜੇ ਦੁਕਾਨਦਾਰਾਂ ਦੇ ਮੂਹਰੇ ਤਿੰਨ ਤਿੰਨ ਰੇਹੜੀਆਂ ਲੱਗੀਆਂ ਨੇ, ਉਹ ਭਾਈ ਦੁਕਾਨਦਾਰਾਂ ਦੇ ਉੱਤੇ ਵੀ ਪਰਚੇ ਦਰਜ ਕਰੋ ਤਾਂ ਜੋ ਆਪਣੇ ਮੂਹਰੇ ਰੇਹੜੀ ਨਾ ਲਵਾਉਣ।
ਹੂੰ ਹੂੰ ਹੂੰ
ਜੇ ਰੇਹੜੀ ਲਵਾ ਕੇ ਫਿਰ ਸੜਕ ਨਹੀਂ, ਸੜਕ ਸਾਰੀ ਲੋਕਾਂ ਨਾਲ ਕਵਰ ਹੋ ਜਾਂਦੀ ਹੈ, ਲੰਘਣਾ ਔਖਾ ਹੋ ਜਾਂਦਾ, ਜਿਹੜਾ ਐਕਸੀਡੈਂਟਾਂ ਦਾ ਕਾਰਨ ਬਣਦਾ ਸਭ ਤੋਂ ਵੱਡਾ।
ਹੂੰ ਹੂੰ
ਲੋਕ ਪਰੇਸ਼ਾਨ ਨੇ, ਜਿਨ੍ਹਾਂ ਨੇ ਸ਼ਹਿਰ ਨੂੰ ਆਉਣਾ, ਕੋਈ ਮਰੀਜ਼ ਹੀ ਹੁੰਦਾ, ਮਰੀਜ਼ ਲੈ ਕੇ ਅਸੀਂ ਜਲਦੀ ਸ਼ਹਿਰ ਹੀ ਨਹੀਂ ਆ ਸਕਦੇ, ਹਸਪਤਾਲ 'ਚ ਨਹੀਂ ਆ ਸਕਦੇ।
ਹੂੰ ਹੂੰ
ਉਹ ਸਾਰੀਆਂ ਪਰੇਸ਼ਾਨੀਆਂ ਨੂੰ ਲੈ ਕੇ ਅੱਜ ਅਸੀਂ ਇੱਥੇ ਹੀ ਆਏ ਹਾਂ।
ਸੜਕ ਸੜਕ ਕਿੰਨੇ ਕੁ ਪਰਸੈਂਟ ਟੁੱਟੀ ਹੋਈ ਹੈ ਤੇ ਕਿੰਨਾ ਕੁ ਪਰਸੈਂਟ ਨਿਰਮਾਣ ਹੋਇਆ ਹੋਇਆ ਉਹਦਾ? ਕਿਉਂਕਿ ਤੁਸੀਂ ਵੀ ਪਿਛਲੇ ਸਾਲ ਇੱਕ ਵਾਰੀ ਫੇਰ ਅ, ਮੰਗ ਪੱਤਰ ਦਿੱਤਾ ਸੀ ਜਦੋਂ ਇੱਥੇ ਡੀਸੀ ਸਾਹਿਬ ਦੂਜੇ ਹੁੰਦੇ ਸੀਗੇ।
ਦੇਖੋ, ਸੜਕ ਥੋੜ੍ਹੇ ਟੋਟੇ ਬਣਾ ਕੇ ਛੱਡਤੇ ਇਹਨਾਂ ਨੇ, ਇਹਨਾਂ ਪੈਚ ਪੈਚ ਵਰਕ ਨਹੀਂ, ਥੋੜ੍ਹੀ ਥੋੜ੍ਹੀ ਨਵੀਂ ਬਣਾਈ ਵਿੱਚ ਵਿੱਚ ਉਹ
ਪੈਚ ਵਰਕ ਕਰਤਾ। ਹੂੰ
ਪੱਚੀ ਪਰਸੈਂਟ
ਛੱਡ ਦਿੱਤੀ ਹੈ, ਪੱਚੀ ਕੁ ਪਰਸੈਂਟ ਅਜੇ ਰਹਿੰਦੀ ਆ ਬਣਨ ਵਾਲੀ, ਬਣੀ ਜਾਣੀ ਪੱਚੀ ਕੁ ਪਰਸੈਂਟ ਬਣੀ, ਬਾਕੀ ਰਹਿੰਦੀ ਹੈ।
ਬਣੀ ਆ, ਬਣੀ ਆ।
ਗਿਆਰਾਂ ਕਿਲੋਮੀਟਰ ਤਰਤਾਲੀ ਪੁਆਇੰਟ ਦਾ ਟੁੱਟਾ, ਜਿਹਦੇ 'ਚ ਛੇ ਕੁ ਕਿਲੋਮੀਟਰ ਬਣੀ ਆ, ਬਾਕੀ ਸਾਰੀ ਰਹਿੰਦੀ ਹੋਈ ਆ ਅਜੇ।
ਹੂੰ ਹੂੰ ਹੂੰ
ਉਹ ਕਿਉਂ ਨਹੀਂ ਬਣਾ ਰਹੇ? ਪੀ ਡਬਲਯੂ ਡੀ ਮਹਿਕਮਾ ਕਿਉਂ ਨਹੀਂ ਬਣਾ ਰਿਹਾ ਉਹ ਸੜਕ ਨੂੰ, ਜਦੋਂ ਇਹਨਾਂ ਕੋਲ ਪੈਸੇ ਆਏ ਆ, ਟੈਂਡਰ ਹੋਇਆ, ਠੇਕੇਦਾਰ ਲੱਗਾ ਰਿਹਾ, ਹੁਣ ਠੇਕੇਦਾਰ ਫਿਰ ਭੱਜ ਗਿਆ ਉੱਥੋਂ, ਉਹ ਕਿਉਂ ਨਹੀਂ ਉਹਨੂੰ ਪੂਰਾ ਕਰਵਾ ਰਹੇ?
ਹੂੰ ਹੂੰ
ਉਹਦਾ ਕਾਰਨ ਦੱਸਣ। ਇਸ ਕਰਕੇ ਡੀ ਸੀ ਸਾਹਿਬ ਨੂੰ ਮਿਲੇ ਅਸੀਂ।
ਅੱਛਾ, ਅ, ਸਿ- ਸਿਆਸਤ ਇਹਦੇ ਵਿੱਚ ਨਜ਼ਰ ਆ ਰਹੀ ਕਿਤੇ ਨਾ ਕਿਤੇ, ਕਿਉਂਕਿ ਹੁਣ ਇਲੈਕਸ਼ਨ ਵੀ ਆ ਰਹੀ ਜਿਮਨੀ ਚੋਣਾਂ ਦੇ, ਅ, ਲਗਾਤਾਰ ਲੋਕਾਂ ਦੇ ਕੰਮ ਹੋਈ ਜਾ ਰਹੇ ਨੇ, ਲਗਾਤਾਰ ਜਿਹੜੇ ਕੀ ਆ ਅ, ਬਹੁਤ ਤੇਜ਼ੀ ਨਾਲ ਕੰਮ ਹੋ ਰਹੇ ਨੇ, ਕਿ ਤੁਹਾਡਾ ਕਿਉਂ ਨਹੀਂ ਹੋ ਰਿਹਾ, ਇਗਨੋਰ ਕੀਤਾ ਜਾ ਰਿਹਾ ਤੁਹਾਨੂੰ?
ਦੇਖੋ ਜੀ, ਇਹ ਕ੍ਰੈਡਿਟ ਵਾਰ ਆ, ਉਹ ਕਿਸ ਹਿਸਾਬ ਦੀ ਆ? ਜਿਹੜੀ ਆਮ ਆਦਮੀ ਪਾਰਟੀ ਆ ਲਗਾਤਾਰ ਦੇਸ਼ ਨੂੰ ਕਰਜ਼ਾਈ ਕਰ ਰਹੀ ਆ। ਕੇਜਰੀਵਾਲ ਇੱਥੇ ਆ ਕੇ ਬੈਠਾ, ਮਨੀਸ਼ ਸਿਸੋਦੀਆ ਇੱਥੇ ਆ ਕੇ ਬੈਠਾ, ਦੂਜੇ ਤੀਜੇ ਇੱਥੇ ਆ ਕੇ ਬੈਠੇ, ਕਹਿੰਦੇ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਏ ਆ।
ਹੂੰ
ਉਹ ਸਿੱਖਿਆ ਦੀ ਕ੍ਰਾਂਤੀ ਕੀ ਆ? ਸਿੱਖਿਆ ਦੀ ਕ੍ਰਾਂਤੀ ਇਹ ਨਹੀਂ ਹੁੰਦੀ ਵੀ ਤੁਸੀਂ ਬਾਥਰੂਮਾਂ ਦੇ ਉੱਪਰ ਜਾ ਕੇ ਉਦਘਾਟਨ ਕਰੀ ਜਾਓ, ਇਹ ਸਿੱਖਿਆ ਦੀ ਕ੍ਰਾਂਤੀ ਆ।
ਹੂੰ
ਨਵਾਂ ਟੀਚਰ ਤੁਸੀਂ ਕੋਈ ਭਰਤੀ ਨਹੀਂ ਕੀਤਾ, ਕੋਈ ਤੁਹਾਡੇ ਕੋਲ ਚੱਜ ਹਾਲ ਦਾ ਕਮਰਾ ਨਹੀਂ ਹੈ ਸਕੂਲਾਂ ਦੇ ਵਿੱਚ, ਤੁਸੀਂ ਦੋ ਦੋ ਲੀਟਰ ਰੰਗ ਮਾਰਦੇ ਜੇ, ਬਾਥਰੂਮਾਂ ਦੇ ਉੱਪਰ ਤੁਸੀਂ ਪੱਥਰ ਲਾਉਂਦੇ ਜੇ ਤੇ ਉਦਘਾਟਨ ਕਰਨ ਚੱਲ ਜਾਂਦੇ ਜੇ।
ਹੂੰ
ਇਹ ਕਿਹੜੀ ਸਿੱਖਿਆ ਦੀ ਕ੍ਰਾਂਤੀ? ਜੇ ਤੁਹਾਡੀ ਏਡੀ ਸਿੱਖਿਆ ਦੀ ਕ੍ਰਾਂਤੀ ਦਿੱਲੀ 'ਚ ਚੱਲਦੀ ਹੁੰਦੀ, ਤੁਹਾਨੂੰ ਲੋਕਾਂ ਨੇ ਚੱਪਲਾਂ ਨਾਲ ਕੁੱਟ ਕੇ ਕੱਢਿਆ ਉੱਥੋਂ।
ਹੂੰ
ਅੱਜ ਜਿੰਨੇ ਚੋਰ ਨੇ ਇਹ ਸਾਰੇ ਇੱਥੇ ਆ ਕੇ ਬਹਿ ਗਏ।
ਹੂੰ
ਅੱਜ ਜਿੰਨੇ ਮਨੀਸ਼ ਸਿਸੋਦੀਆ, ਹੁਣ ਇੱਥੇ ਤੇਰਾਂ ਸੌ ਕਰੋੜ ਦਾ ਪਰਚਾ ਦਰਜ ਹੋ ਰਿਹਾ ਮਨੀਸ਼ ਸਿਸੋਦੀਆ ਤੇ ਜੈਨ ਦੇ ਉੱਪਰ। ਕਿਸ ਗੱਲ ਦਾ?
ਹੂੰ
ਜਿਹੜਾ ਕਮਰਾ ਤਿੰਨ ਲੱਖ ਨੱਬੇ ਹਜ਼ਾਰ ਚ ਬਣਨਾ ਸੀ, ਉਹ ਕਮਰਾ ਸਕੂਲ ਦਾ ਇਹਨਾਂ ਨੇ ਉੱਨੀ ਲੱਖ ਚ ਬਣਾਇਆ।
ਹੂੰ
ਉਹ ਤੇਰਾਂ ਸੌ ਕਰੋੜ ਦਾ ਗਬਨ ਆ ਜਿਹੜਾ ਇਹਨਾਂ ਦੇ ਉੱਪਰ ਪਰਚਾ ਦਰਜ ਕਰਨ ਲਈ ਰਾਸ਼ਟਰਪਤੀ ਨੇ ਮਨਜ਼ੂਰੀ ਦਿੱਤੀ ਆ। ਇਹ ਹੁਣ ਦਿੱਲੀ ਤੋਂ ਭੱਜ ਕੇ ਪੰਜਾਬ ਆ ਗਏ। ਮੈਂ ਸਰਪੰਚਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਨੂੰ ਇਹ ਪੈਸੇ ਦੇਣਗੇ, ਤੁਹਾਡੇ ਪੈਸੇ ਕਢਾ ਕੇ ਇਹ ਇੱਥੋਂ ਨੱਠ ਕੇ ਰਾਜਸਥਾਨ ਜਾ ਵੜਨਗੇ ਜਾਂ ਯੂਪੀ ਚੱਲ ਜਾਣਗੇ। ਦਿੱਲੀ ਵਾਲੇ ਤੇ ਵੜਨ ਨਹੀਂ ਦਿੰਦੇ ਇਹਨਾਂ ਨੂੰ। ਫਿਰ ਤੁਸੀਂ ਕਿੱਥੇ ਭੱਜ ਕੇ ਜਾਣਾ? ਪਰਚੇ ਹੋਣਗੇ ਹੁਣ ਤੁਹਾਡੇ ਤੇ, ਉੱਥੇ ਦੇ ਪਰਚੇ ਉਹਨਾਂ ਤੇ ਹੋਏ ਨਾ, ਹੁਣ ਤੁਹਾਡੇ ਤੇ ਹੋਣਗੇ ਸਰਪੰਚਾਂ ਦੇ ਪਰਚੇ।
ਅੱਛਾ, ਅ- ਹਾਲਾਤ ਤੁਸੀਂ ਕਾਫੀ ਗੰਭੀਰ ਦੱਸੇ ਆਪਣੇ ਰੋਡਾਂ ਦੇ, ਉਹਦੇ ਉਦਘਾਟਨ ਕਿਉਂ ਨਹੀਂ ਹੋ ਰਹੇ? ਉਹ ਉਹ ਰੋਡ ਕਿਉਂ ਨਹੀਂ ਬਣਾਈ ਜਾ ਰਹੀ? ਕਿਉਂਕਿ ਠੇਕੇਦਾਰ ਲਗਾਤਾਰ ਭੱਜੀ ਜਾ ਰਹੇ ਨੇ।
ਪਿਛਲੇ ਹਫਤੇ ਮੰਤਰੀ ਕੋਈ ਸਕੂਲ ਦੀ ਗ੍ਰਾਂਟ ਗਰੂੰਟ ਦੇਣ ਲਈ ਬੂਥਗੜ੍ਹ ਆਇਆ ਸੀ, ਉੱਥੇ ਖੜ੍ਹ ਕੇ ਕਹਿ ਰਿਹਾ ਸੀ ਇੱਕ ਤੇ ਹੱਥ ਮਾਰ ਕੇ ਵੀ ਮੈਂ ਬਣਾਇਆ। ਜੇ ਤੂੰ ਬਣਾਇਆ, ਤੂੰ ਰੋਡ ਦਾ ਉਦਘਾਟਨ ਕਿਉਂ ਨਹੀਂ ਕੀਤਾ?
ਹੂੰ
ਤੁਸੀਂ ਤੇ ਲੈਟਰਿੰਗਾਂ ਦੇ ਉਦਘਾਟਨ ਕਰਦੇ ਫਿਰਦੇ ਜੋ, ਤੁਸੀਂ ਐਡੇ ਤਕੜੇ ਰੋਡ ਦਾ ਉਦਘਾਟਨ ਕਿਉਂ ਨਹੀਂ ਕੀਤਾ?
ਹੂੰ ਹਾਲਾਂਕਿ ਮੇਨ ਹਾਈਵੇ ਹੈ ਤਾਂ।
ਮੇਨ ਹਾਈਵੇ ਆ, ਤੁਸੀਂ ਜੇ ਬਣਾਇਆ ਸੀ ਤੁਸੀਂ ਰੋਡ ਦਾ ਉਦਘਾਟਨ ਕਰਦੇ, ਫਿਰ ਪਤਾ ਹੁੰਦਾ ਵੀ ਰੋਡ ਤੁਸੀਂ ਬਣਾਇਆ, ਪਰ ਬਣਾਇਆ ਹੀ ਨਹੀਂ।
ਹੂੰ ਨੈਸ਼ਨਲ ਨੈਸ਼ਨਲ
ਉਹਨੂੰ ਪਤਾ ਵੀ ਇੱਥੇ ਜਨਤਾ ਵਿਰੋਧ ਕਰੂਗੀ, ਨਾ ਇਹਦੇ 'ਚ ਕਾਂਗਰਸ ਦਾ ਹੱਥ ਆ, ਨਾ ਅਕਾਲੀਆਂ ਦਾ ਹੱਥ ਆ ਬਣਾਉਣ 'ਚ। ਇਹ ਆਮ ਜਨਤਾ ਨੇ ਧਰਨੇ ਲਾ ਕੇ ਬਣਾਇਆ ਜੀ ਇਹ।
ਹੂੰ ਨੈਸ਼ਨਲ ਅਥਾਰਟੀ ਨਾਲ ਗੱਲਬਾਤ ਹੋਈ ਕੋਈ ਇੰਚਾਰਜ ਉੱਥੇ ਦੇ ਜਾਂ ਡਾਇਰੈਕਟਰ ਦੇ ਨਾਲ, ਕਿਉਂਕਿ ਕਿਉਂ ਨਹੀਂ ਬਣਾਈ ਜਾ ਰਹੀ? ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਦੇ ਵਿੱਚ ਧਰਨਾ ਵੀ ਲਾਇਆ ਸੀ ਤੁਸੀਂ ਟੋਲ ਪਲਾਜ਼ੇ ਤੇ।
ਦੇਖੋ ਜੀ, ਇਹਨਾਂ ਦਾ ਹੱਲ ਇੱਕ ਹੀ ਆ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ।
ਹੂੰ
ਜੇ ਸਤਾਈ ਤਰੀਕ ਤੱਕ ਕੋਈ ਨਹੀਂ ਲੱਭਦਾ, ਸਤਾਈ ਤਰੀਕ ਨੂੰ ਐਤਵਾਰ ਆ, ਐਤਵਾਰ ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ, ਬਾਰਾਂ ਤੋਂ ਤਿੰਨ ਤੱਕ ਕਰਾਂਗੇ, ਤੇ ਉਸ ਤੋਂ ਬਾਅਦ ਚ ਫਿਰ ਜੇ ਨਹੀਂ ਕਰਨਗੇ ਫਿਰ ਇਹਨੂੰ ਕੰਟੀਨਿਊਸ ਵੀ ਕਰਾਂਗੇ।
ਹੂੰ ਹੂੰ ਕਿੰਨੇ ਤੋਂ ਕਿੰਨੇ ਵਜੇ ਤੱਕ? ਹੂੰ ਹੂੰ ਤੇ ਡੀਸੀ ਸਾਹਿਬ ਨੇ ਕੀ ਕਿਹਾ ਹੁਣ ਤੱਕ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਬੁਲਾ ਲਿਆ, ਬੁਲਾ ਰਿਹਾ ਮੈਂ ਤਿੰਨਾਂ ਮਹਿਕਮਿਆਂ ਦੇ, ਜੰਗਲਾਤ ਵਿਭਾਗ, ਬਿਜਲੀ ਵਾਲੇ ਤੇ ਪੀ ਡਬਲਯੂ ਡੀ ਵਾਲੇ, ਇਹਨਾਂ ਨੂੰ ਬੁਲਾ ਕੇ ਤੇ ਅਸੀਂ ਮੀਟਿੰਗ ਕਰਦੇ ਹਾਂ, ਕਰਕੇ ਤੁਹਾਨੂੰ ਅਸੀਂ ਆਪ ਬੁਲਾ ਕੇ ਜਵਾਬ ਦਿਆਂਗੇ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਦਿਲਬਾਗ ਜੀ।
ਧੰਨਵਾਦ।
ਅ, ਸੋ ਇਹ ਤਸਵੀਰਾਂ ਜਿਹੜੀ ਕਿ Ludhiana ਦੇ ਡੀਸੀ ਦਫ਼ਤਰ ਦੀਆਂ ਨੇ, ਜਿੱਥੇ ਕਿ ਅ, ਦਿਲਬਾਗ ਕਿਸਾਨ ਭਾਰਤੀ ਮਜ਼ਦੂਰ ਏਕਤਾ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਐਤਵਾਰ ਦੇ ਦਿਨ ਧਰਨਾ ਜ਼ਰੂਰ ਲਾਇਆ ਜਾਏਗਾ ਲਾਡੋਵਾਲ ਪਲਾਜ਼ਾ ਤੇ। ਕਿਉਂ? ਕਿਉਂਕਿ Rahon Road ਦੀ ਜਿਹੜੀ ਸੜਕ ਦੀ ਹਾਲਾਤ ਨੇ ਉਹ ਕਾਫੀ ਗੰਭੀਰ ਨੇ ਤੇ ਉਸ ਨੂੰ ਦੇਖਦੇ ਹੋਏ ਭਾਰਤੀ ਕਿਸਾਨ ਦੇ ਸੁਖਦੇਵ ਸਿੰਘ ਮੰਗਣੀ ਮੇਰੇ ਨਾਲ ਜੁੜ ਚੁੱਕੇ ਨੇ। ਮੰਗਣੀ ਸਾਹਿਬ, ਅ, ਕਾਫੀ ਧਰਨਾ ਪ੍ਰਦਰਸ਼ਨ ਲਾਈ, ਖਬਰਾਂ ਵੀ ਨਸ਼ਰ ਕੀਤੀ ਸੀ Ludhiana Live ਨੇ ਉੱਥੇ ਆ ਕੇ ਕਿ ਕਿੱਡੇ ਕਿੱਡੇ ਖੱਡੇ ਜਿਹੜੇ ਕੀ ਹੈ ਉੱਥੇ ਬਣੇ ਹੋਏ ਨੇ, ਰੋਡਾਂ ਦੀਆਂ ਹਾਲਾਤ ਖਰਾਬ ਹੋਈ ਪਈ ਹੈ। ਇਸ ਚੀਜ਼ ਨੂੰ ਸਰਕਾਰਾਂ ਕਿਉਂ ਨਹੀਂ ਸੁਣਦੀਆਂ ਤੁਹਾਡੇ ਤੱਕ, ਕਿਉਂ ਨਹੀਂ ਮਹਿਕਮੇ ਤੁਹਾਡੇ ਤੱਕ ਪਹੁੰਚ ਪਾ ਰਹੇ?
ਸਰਕਾਰ ਦਾ ਕੰਮ ਹੋ ਗਿਆ ਮੱਝ ਵਾਲਾ, ਵੀ ਮੱਝ ਨੂੰ ਟੀਕਾ ਲਾ ਦੋ, ਜਿੰਨਾ ਕੁ ਟੀਕਾ ਤੁਸੀਂ ਲਾਉਂਦੇ ਹੋ ਉਹਨੂੰ ਚੋਲੋ, ਨਹੀਂ ਤਾਂ ਫਿਰ ਮਿਲਦੀ ਨਹੀਂ ਹੈਗੀ। ਇਹਨਾਂ ਦੇ ਵੀ ਟੀਕਾ ਹੀ ਲਾਉਣਾ ਪੈਂਦਾ। ਕੱਲ੍ਹ ਇੱਕ ਵੀਡੀਓ ਪਾਈ ਸੀਗੀ ਤੇ Rahon Road ਦੇ, ਕਿਉਂਕਿ ਬਹੁਤ ਜ਼ਿਆਦਾ ਇੱਕ ਹਫ਼ਤੇ ਦੇ ਵਿੱਚ ਚਾਰ ਪੰਜ ਐਕਸੀਡੈਂਟ ਹੋ ਗਏ, ਦੋ ਮੌਤਾਂ ਹੋ ਗਈਆਂ, ਬਾਕੀ ਲੱਤਾਂ ਬਾਹਾਂ ਕੱਟੀਆਂ ਗਈਆਂ, ਜਵਾੜੇ ਟੁੱਟੇ ਹੋਏ ਆ, ਸਿਰ ਪਾਟੇ ਹੋਏ ਆ, ਉਹ ਹਸਪਤਾਲਾਂ ਦੇ ਵਿੱਚ ਪਏ ਨੇ। ਇੱਕ ਇਕਲੌਤੇ ਜਵਾਕ ਵੀ ਜਿਹੜਾ ਕਿ ਜਿਹਨਾਂ ਘਰਾਂ ਦਾ ਇੱਕ ਇੱਕ ਮੁੰਡਾ ਸੀਗਾ, ਉਹ ਵੀ ਮਰ ਗਿਆ ਉੱਥੇ ਐਕਸੀਡੈਂਟ ਦੇ ਵਿੱਚ। ਸੋ ਸਰਕਾਰ ਕੋਈ ਹੱਲ ਨਹੀਂ ਕਰੀ। ਕੱਲ੍ਹ ਇੱਕ ਵੀਡੀਓ ਪਾਈ ਸੀ ਤਾਂ ਫਿਰ ਉਹਦੇ ਸ- ਸੱਦੇ ਦੇ ਉੱਤੇ ਇਹਨਾਂ ਨੇ ਕਿਹਾ ਸੀਗਾ ਵੀ ਆਜੋ ਬਹਿ ਕੇ ਮੀਟਿੰਗ ਕਰ ਲੈਂਦੇ ਹਾਂ, ਠੀਕ ਹੈ ਨਾ।
ਹੂੰ
ਤਾਂ ਅ, ਅਸੀਂ ਦਸ ਵਜੇ ਏਡੀਸੀਪੀ ਨੂੰ ਮਿਲੇ ਆ ਜਮਾਲਪੁਰ ਜਾ ਕੇ, ਅ, ਮਨਦੀਪ ਸਿੱਧੂ ਸ਼ਾਇਦ ਉਹਨਾਂ ਦਾ ਨਾਂ, ਸੰਧੂ ਉਹਨਾਂ ਦਾ ਨਾਮ ਆ।
ਹੂੰ
ਤੇ ਉਹਨਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਵੀ ਜਿਹੜੇ ਮੈਂ ਟਿੱਪਰਾਂ ਵਾਲਾ ਤਾਂ ਹੱਲ ਕਰ ਦਿੰਦਾ ਤੁਹਾਡਾ, ਵੀ ਟਿੱਪਰ ਜਿਹੜੇ ਇੱਧਰਲੇ ਪਾਸੇ ਦੀ ਨਹੀਂ ਲੰਘਣਗੇ, ਵੀ ਜਿਹੜੇ ਉਹ ਅ, ਹਿਮਾਚਲ ਵਾਲੀ ਟ੍ਰੈਫਿਕ ਆ, ਉਹ ਕਹਿੰਦੇ ਵੀ ਅਸੀਂ ਉੱਧਰੋਂ ਵਾਪਸ ਕਰ ਦਿੰਦੇ ਆ, ਵੀ ਮੱਤੇ ਵਾਲੇ ਤੋਂ ਪਰੇ ਨੂੰ ਮੋੜ ਦਿੰਦੇ ਆ, ਕੂਮ ਵਾਲੀ ਸਾਈਡ ਨੂੰ, ਵੀ ਇੱਧਰਲੇ ਪਾਸੇ ਨੂੰ ਨਹੀਂ ਆਉਣਗੇ।
ਹੂੰ ਅੱਛਾ ਅੱਛਾ ਅ, ਹੂੰ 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 ਅੱਛਾ ਅੱਛਾ ਪ੍ਰਧਾਨ ਸਾਹਿਬ, ਇੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਡਰਾਈਵ ਚਲਾਈ ਗਈ ਸੀ ਕਿ ਡਰਿੰਕ ਐਂਡ ਡਰਾਈਵ, ਜੇ ਅ, ਅ, ਤੁਸੀਂ ਸ਼ਰਾਬ ਪੀ ਕੇ ਨਾ ਗੱਡੀ ਚਲਾਓ। ਇਹ ਕੀ ਇਹ ਟਿੱਪਰਾਂ ਦੇ ਵਾਸਤੇ ਲਾਗੂ ਨਹੀਂ ਹੁੰਦੀ ਹੈ ਕਿ ਇਹ ਗੱਡੀਆਂ ਵਾਸਤੇ ਲਾਗੂ ਹੁੰਦੀ ਹੈ?
ਸਾਡੇ ਦੇ- ਦੇਸ਼ ਦੇ ਵਿੱਚ ਨਾ ਡਰਾਈਵਿੰਗ ਦੇ ਲਈ ਕੋਈ ਪਾਲਿਸੀ ਹੈ ਨਹੀਂ ਅਸਲ ਦੇ ਵਿੱਚ।
ਹੂੰ
ਇਹਦੇ ਪਾਲਿਸੀ ਇਹਦਾ ਜ- ਦੇਖੋ, ਮੋਟਰਸਾਈਕਲ ਦੇ ਲਈ ਇੱਕ ਉਮਰ ਹੋਣੀ ਚਾਹੀਦੀ ਹੈ ਵੀ ਅ, ਇੰਨੇ ਸਾਲ ਦਾ ਬੱਚਾ ਵੀਹ ਤੋਂ ਪ- ਅਠਾਰਾਂ ਸਾਲ ਤੋਂ ਉੱਪਰ, ਪੱਚੀ ਸਾਲ ਤੋਂ ਵੀ ਉਹ ਡਰਾਈਵਿੰਗ ਲਾਇਸੈਂਸ ਜਿਹੜਾ ਵਾ ਮਿਲੇ ਮੋਟਰਸਾਈਕਲ ਦਾ।
ਹੂੰ
ਪੱਚੀ ਸਾਲ ਤੋਂ ਉੱਪਰ ਜਿਹੜਾ ਹੋ ਜਾਂਦਾ ਉਹਨੂੰ ਕਾਰ ਡਰਾਈਵਿੰਗ ਦਾ ਚੱਲਣੇ। ਜਿਹੜਾ ਟਿੱਪਰਾਂ ਵਾਲਾ, ਟਰੱਕਾਂ ਵਾਲਾ, ਬੱਸਾਂ ਵਾਲਾ ਜਿਹੜਾ ਹੈਗਾ, ਇਹ ਲਾਇਸੈਂਸ ਜਿਹੜਾ ਇਹ ਚਾਲੀ ਸਾਲ ਤੋਂ ਅੱਪ ਚਾਹੀਦਾ।
ਹੂੰ
ਉਦੋਂ ਥੋੜ੍ਹਾ ਜਿਹਾ ਬੰਦਾ ਮੈਚੁਰ ਹੋ ਜਾਂਦਾ, ਥੋੜ੍ਹਾ ਜਿਹਾ ਅ, ਉਹਦੇ 'ਚ ਉਹਨੂੰ ਠਹਿਰਾਅ ਆ ਜਾਂਦਾ ਵਾ, ਬੰਦਾ ਠੰਡਾ ਦਿਮਾਗ ਹੁੰਦਾ। ਇਹ ਹੁਣ ਤੁਸੀਂ ਦੇਖੋ ਵੀ ਅਠਾਰਾਂ ਅਠਾਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਮੁੰਡੇ ਟਿੱਪਰਾਂ ਦੇ ਉੱਤੇ ਚਾੜ੍ਹੇ ਹੋਏ ਨੇ। ਸਰਕਾਰ ਦੇ ਸਾਹਮਣੇ ਸਾਰਾ ਕੁਛ, ਪ੍ਰਸ਼ਾਸਨ ਦੇ ਕੋਲੋਂ ਲੰਘ ਰਹੇ ਨੇ। ਉਹ ਟਰਾਂਸਪੋਰਟ ਮਾਫ ਮੈਂ ਮਾਫੀਆ ਹੀ ਕਹਾਂਗਾ ਮੈਂ, ਉਹਦਾ ਪਤਾ ਨਹੀਂ ਇਹਨਾਂ 'ਤੇ ਕੀ ਦਬਾਅ ਹੈਗਾ ਵੀ ਉਹ ਬਗੈਰ ਲਾਇਸੈਂਸਾਂ ਵੀ ਚੱਲ ਰਹੇ ਆ, ਬਗੈਰ ਬਿਨਾਂ ਨੰਬਰ ਪਲੇਟਾਂ, ਐਕਸਪਾਇਰ ਹੋਏ ਟਰੱਕ ਵੀ ਚੱਲ ਰਹੇ ਆ, ਲੇਕਿਨ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਹੂੰ
ਆਹ ਘੁਮਾਣੇ ਵਾਲਾ ਜਿਹੜਾ ਪੁਲ ਆ ਉਹ ਟੁੱਟਿਆ ਹੋਇਆ, ਉੱਥੋਂ ਪ੍ਰਧਾਨ ਜੀ ਨੇ ਤੁਹਾਡੇ ਸਾਹਮਣੇ ਦੱਸਿਆ ਵਾ ਉੱਥੇ ਕੀ ਹਾਲਾਤ ਨੇ, ਵੀ ਉਹ ਕਿਵੇਂ ਲੰਘਦੇ ਨੇ ਉੱਥੋਂ।
ਹੂੰ ਹੂੰ ਹੂੰ
ਉਹ ਜਿਹੜਾ ਪੁਲੀ ਆ ਉਹ ਜੇ ਬਣ ਜਵੇ, ਕਮ ਸੇ ਕਮ ਜਿਹੜੀ ਸਮਰਾਲੇ ਨੂੰ, ਖੰਨੇ ਨੂੰ, ਜਿਹੜਾ ਉੱਧਰ ਰਾਜਪੁਰੇ ਵਾਲੀ ਸਾਈਡ ਨੂੰ ਰੇਤਾ ਜਾਂਦਾ ਵਾ, ਤੇ ਉਹ ਤਾਂ ਕਮ ਸੇ ਕਮ ਉਧਰ ਨੂੰ ਚਲੇ ਜਾਵੇ। ਉਹ ਵੀ ਸਾਰੇ ਵਾਇਆ Ludhiana ਉਧਰ ਨੂੰ ਜਾ ਰਹੇ ਨੇ। ਤੇ ਜਿਹੜੀ ਹਿਮਾਚਲ ਦੇ ਵਿੱਚੋਂ ਮਾਈਨਿੰਗ ਹੋ ਰਹੀ ਆ, ਕ੍ਰੈਸ਼ਰ ਆ, ਉਹ ਆਉਣਾ ਤਾਂ ਲਾਡੂ ਵਾਲਾ ਰਾਹੀਂ ਚਾਹੀਦਾ ਟੋਲ ਦੇ ਕੇ।
ਹੂੰ
ਉਹ ਟੋਲ ਦੇਣ ਦੇ ਮਾਰੇ ਉਹ ਵੀ ਸਾਰੇ ਇੱਧਰ ਦੀ ਆ ਰਹੇ ਨੇ।
ਹੂੰ
ਲੁਧਿਆਣੇ ਵਾਲੇ ਵੀ, ਜਿਹੜੇ ਬਠਿੰਡੇ ਵਾਲੇ, ਮੋਗੇ ਵਾਲੇ, ਉਹ ਵੀ ਇੱਧਰ ਦੀ ਆ। ਉਹ ਕਿਉਂ ਇੱਧਰ ਦੀ ਆ ਰਹੇ ਆ ਵੀ?
ਹੂੰ
ਇਹ ਸਰਕਾਰ ਉੱਥੇ ਰੋਕੇ ਨਾ ਇਹਨਾਂ ਨੂੰ,
ਬਾਰਡਰ।
ਪੁਲ ਦੇ ਉੱਤੇ, ਸਤਲੁਜ ਵਾਲੇ ਪੁਲ ਦੇ ਉੱਤੇ ਰੋਕੇ ਵੀ ਤੁਹਾਡਾ ਤਾਂ ਰੂਟ ਹੀ ਨਹੀਂ ਬਣਦਾ। ਇਹ ਰੂਟ ਪਲਾਨ ਤੈਅ ਕਰਨ ਉਹਨਾਂ ਦੇ ਲਈ ਵੀ ਤੁਹਾਡਾ ਰੂਟ ਜਿਹੜਾ ਵਾ ਇੱਧਰ ਦੀ ਜਾਣ ਦਾ ਹੈ।
ਹੂੰ ਅੱਛਾ ਪ੍ਰਧਾਨ ਸਾਹਿਬ, ਇਹਨਾਂ ਦੀ ਕੋਈ ਚੈਕਿੰਗ ਵਗੈਰਾ ਨਹੀਂ ਹੁੰਦੀ ਹੋਊਗੀ ਜਾਂ ਕੀ ਕੀ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਵੀ ਮੋਰਚਾ ਦਿੱਤਾ ਸੀ ਉੱਥੇ ਖੜ੍ਹ ਕੇ ਇੱਕ ਦਿਨ, ਯਾਦ ਆ ਸਾਨੂੰ, ਕਿਉਂਕਿ ਅਸੀਂ ਖਬਰਾਂ ਨਸ਼ਰ ਕੀਤੀਆਂ ਸੀ ਸਾਰੀ ਪਬਲਿਕ ਨੂੰ।
ਚੈਕਿੰਗ ਤਾਂ ਹੁੰਦੀ ਆ ਮੋਟਰਸਾਈਕਲ ਵਾਲਿਆਂ ਦੀ, ਜੇ ਦੋ ਤੋਂ ਬਜਾਏ ਤਿੰਨ ਜਾਣੇ ਚੜ੍ਹ ਕੇ ਮੋਟਰਸਾਈਕਲ ਦੇ ਬਹਿ ਤੇ ਕਹਿੰਦੇ ਜੀ ਉਹ ਮੋਟਰਸਾਈਕਲ ਓਵਰਲੋਡ ਹੋ ਗਿਆ, ਉਹਨਾਂ ਦਾ ਚਲਾਨ ਕਰ ਦਿੰਦੇ ਨੇ।
ਹੂੰ
ਤੇ ਜਿਹੜਾ ਟਿੱਪਰ ਓਵਰਲੋਡ ਚੱਲ ਰਿਹਾ ਬੋਦੀ ਲਾ ਕੇ, ਉਹਦਾ ਕੋਈ ਚਲਾਨ ਨਹੀਂ ਹੈਗਾ। ਬੰਦਾ ਹੈਲਮਟ ਨਾ ਲਵੇ ਸਿਰ ਦੇ ਉੱਤੇ, ਫਿਰ ਉਹਦਾ ਉਹਦਾ ਚਲਾਨ ਹੋ ਜਾਂਦਾ।
ਪੈਸੇ ਜਾਂਦੇ ਉੱਤੇ, ਪੈਸੇ ਜਾਂਦੇ ਉੱਤੇ
ਮੈਂ ਤੁਹਾਨੂੰ ਦੱਸਦਾ ਨਾ ਵੀ ਉਹਦਾ ਤਾਂ ਚਲਾਨ ਹੋ ਜਾਂਦਾ।
ਨਹੀਂ, ਪੈ- ਪੈਸੇ ਦਿੰਦੇ ਪੁਲਿਸ ਨੂੰ?
ਹੋਰ ਕੀ ਹੋਊਗਾ ਵੀ ਮਿਲੇ ਮਿਲੀ ਭੁਗਤ ਤਾਂ ਹੋਊਗੀ ਵੀ ਦਬਾਅ ਕਾਹਦਾ ਵਾ ਆਮ ਬੰਦੇ ਨੂੰ? ਕਿਉਂ ਉਹਨਾਂ ਨੇ ਉੱਪਰ ਨਹੀਂ ਬੋਰੀ ਪਾਈ ਹੋਈ, ਤਰਪਾਲ ਨਹੀਂ ਪਾਈ, ਉਹਨਾਂ ਦਾ ਚਲਾਨ ਨਹੀਂ ਹੁੰਦਾ। ਸਿਰ ਦੇ ਉੱਤੇ ਹੈਲਮਟ ਰਹਿ ਨਹੀਂ, ਉਹਦਾ ਚਲਾਨ ਹੋ ਜਾਂਦਾ।
ਨਹੀਂ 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 ਨਹੀਂ, ਉਹ ਤਾਂ ਕਹਿੰਦੇ ਕਿ ਅਸੀਂ ਪੈਸੇ ਪੂਸੇ ਤਾਂ ਦਿੰਦੇ ਨਹੀਂ ਕੋਈ।
ਵੀ ਕਾਰਨ ਕੀ ਆ ਫਿਰ ਦੱਸ ਦੇਣ। ਵੀ ਤੁਸੀਂ ਮੋਟਰਸਾਈਕਲ ਵਾਲਿਆਂ ਨੂੰ ਘੇਰਦੇ ਹੋ ਤਾਂ ਵੀ ਟਿੱਪਰ ਵਾਲਿਆਂ ਨੂੰ ਕਿਉਂ ਨਹੀਂ ਘੇਰਦੇ? ਉਹਦਾ ਕਾਰਨ ਫਿਰ ਦੱਸ ਦੇਣਾ, ਉਹਨਾਂ ਨੂੰ ਪੁੱਛੋ ਨਾ ਹੁਣ ਵੀ ਇਹ ਤਾਂ ਕਾਰਨ ਦੱਸੋ ਵੀ ਮੋਟਰਸਾਈਕਲ ਵਾਲਿਆਂ ਨੂੰ।
ਹੂੰ ਨਹੀਂ, ਅਸੀਂ ਤਾਂ ਪੁੱਛਿਆ ਸੀ ਉਦੋਂ, ਉਹ ਕਹਿੰਦੇ ਉਹ ਕਹਿੰਦੇ ਸਾਡੇ ਅ- ਅਸੀਂ ਆਰਾਮ ਨਾਲ ਲੰਘਦੇ, ਅਸੀਂ ਕੋਈ ਨਸ਼ਾ ਪੱਤਾ ਨਹੀਂ ਕਰਦੇ।
ਕੌਣ ਕਹਿੰਦੇ?
ਟਿੱਪਰ ਵਾਲੇ।
ਟਿੱਪਰ ਵਾਲੇ ਨਸ਼ਾ ਨਹੀਂ ਕਰਦੇ, ਟਿੱਪਰ ਕਿਉਂ ਪਲਟਦੇ ਆ?
ਹੂੰ ਹੂੰ
ਟਿੱਪਰ ਕਿਉਂ ਪਲਟਦੇ ਆ? ਵੀ ਉਹਦਾ ਵੀ ਦੱਸ ਦੇਣ, ਜੇ ਨਸ਼ਾ ਨਹੀਂ ਕਰਦੇ ਵੀ ਟਿੱਪਰ ਟਿੱਪਰ ਕਿਉਂ ਕਿਉਂ ਪਲਟਦੇ ਨੇ ਫਿਰ?
ਹੂੰ ਹੂੰ
ਯਾਰ ਇਹ ਕਿੱਥੇ ਕਿੱਥੇ ਲੜਨਗੀਆਂ ਕਿਸਾਨ ਯੂਨੀਅਨ, ਆਮ ਜਿਹੜੀ ਜਨਤਾ ਉਹ ਵੀ ਜਾਗਰੂਕ ਨਹੀਂ।
ਹੂੰ ਹੂੰ
ਹੁਣ ਈਵਨ ਜਿਹੜੇ ਬੱਚਿਆਂ ਦੇ ਆ ਜਿਹੜੇ ਪਿੰਡਾਂ ਦੇ ਸਰਪੰਚ ਬਣਦੇ ਆ, ਪੰਚਾਇਤਾਂ ਬਣਦੀਆਂ, ਕਾਹਦੇ ਲਈ ਬਣਦੇ ਆ? ਵੀ ਅਸੀਂ ਪਿੰਡਾਂ ਦੀ ਅਗਵਾਈ ਕਰਾਂਗੇ, ਅਸੀਂ ਜਨਤਾ ਦੀ ਅਗਵਾਈ ਕਰਾਂਗੇ। ਅੱਜ ਅਗਵਾਈ ਕਿੱਥੇ ਆ? ਉਹ ਸਰਪੰਚ ਕਿੱਥੇ ਨੇ? ਪੰਚਾਇਤਾਂ ਕਿੱਥੇ ਨੇ?
ਹੂੰ
ਕਿਸੇ ਇੱਕ ਤੁਸੀਂ ਦੇਖੋ ਵੀ ਮੈਂਬਰ ਸਰਪੰਚ ਉਹ ਸਰਕਾਰ ਨੇ ਦੱਬੇ ਹੋਏ ਨੇ।
ਹੂੰ
ਉਹ ਸਰਕਾਰ ਸਿੱਧੀ ਸਿੱਧੀ ਧਮਕੀ ਦੇ ਰਹੀ ਆ, ਜਿਹੜਾ ਸਾਡੇ ਨਾਲ ਨਹੀਂ ਰਲ ਕੇ ਚੱਲੂਗਾ ਅਸੀਂ ਉਹਨੂੰ ਗ੍ਰਾਂਟ ਨਹੀਂ ਦੇਣੀ। ਦੱਸੋ, ਉਹ ਸਰਪੰਚ ਘਰੇ ਬੈਠੇ ਨੇ, ਉਹ ਕਹਿੰਦੇ ਸਾਨੂੰ ਗ੍ਰਾਂਟ ਨਹੀਂ ਮਿਲਣੀ। ਜੇ ਦੇ ਦੇਣਗੇ ਫਿਰ ਉਹਨੂੰ ਕਹਿਣਾ ਜੇ ਤੁਸੀਂ ਕਿਸੇ ਜਗ੍ਹਾ ਸਾਡੇ ਖਿਲਾਫ ਧਰਨਾ ਲਾਇਆ, ਕੰਮ ਦੀ ਖਾਤਰ ਕਿਹਾ, ਤਾਂ ਫਿਰ ਉਹਨਾਂ ਦੇ ਪਰਚਾ ਕਰ ਦੇਣਗੇ, ਸਰਪੰਚ ਸਰਪੰਚ ਗ੍ਰਾਂਟ ਖਾ ਗਿਆ, ਫਿਰ ਆ ਇਲਜ਼ਾਮ ਲਾ ਦੇਣਗੇ ਉਹਦੇ ਤੇ।
ਹੂੰ ਹੂੰ ਹੂੰ
ਹੋਰ ਕੀ ਸਰਕਾਰ ਦਾ ਕੰਮ? ਸਰਕਾਰ ਸਭ ਨੂੰ ਦੱਬ ਕੇ ਆਵਾਜ਼ ਬੰਦ ਕਰਕੇ ਸਰਕਾਰ ਆਪਣਾ ਕੰਮ ਕਰਨਾ ਚਾਹੁੰਦੀ ਆ ਕਿ ਮੁੱਦਿਆਂ ਦੇ ਉੱਤੇ ਕੋਈ ਬੋਲੇ ਨਾ, ਕਹਿ ਦਾਂਗੇ ਦੇਖੋ ਜੀ ਬਹੁਤ ਸ਼ਾਂਤੀ ਆ, ਬਹੁਤ ਸ਼ਾਂਤੀ ਆ।
ਬਹੁਤ ਸ਼ਾਂਤੀ, ਠੀਕ ਠੀਕ ਹੈ, ਚਲੋ।
ਬਸ ਇਹ ਥੋੜ੍ਹਾ ਜਿਹਾ ਹੈਗਾ ਸਰਕਾਰ ਦਾ। ਆ ਤੁਸੀਂ ਦੇਖ ਲਓ ਵੀ ਚੁੰਗੀ ਤੋਂ ਲੈ ਕੇ ਮਿਹਰਬਾਨ ਤੱਕ ਸਾਰੇ ਰੇਹੜੀ ਫੜੀ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ, ਕਿਉਂ ਨਹੀਂ ਚੁਕਾਉਂਦੇ? ਜੇ ਅਸੀਂ ਕਹਿੰਦੇ ਵੀ ਇਹਨਾਂ ਦੀ ਮਿਲੀ ਭੁਗਤ ਆ ਪ੍ਰਸ਼ਾਸਨ ਦੇ ਨਾਲ,
ਹੂੰ ਪਰ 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 ਉਹਨਾਂ ਕਿਹਾ ਜਾਂ ਗਰੀਬ ਬੰਦੇ ਆ, ਰੋਟੀ ਪਾਣੀ ਕਮਾਉਂਦੇ ਪਏ ਆ ਆਰਾਮ ਨਾਲ।
ਫਿਰ ਐਂ ਕਰਨ ਫਿਰ ਰੋਡ ਬੰਦ ਕਰ ਦੇਣ ਯਾਰ ਸਾਰਾ, ਫਿਰ ਗਰੀਬਾਂ ਨੂੰ ਫਿਰ ਸਾਰੀ ਸੜਕ ਦੇ ਉੱਤੇ ਭਾਲ ਦੇਣ। ਫਿਰ ਰੋਡ ਕੀ ਆ, ਸੜਕ ਕੋਈ ਹੋਰ ਨਵਾਂ ਇੱਥੋਂ ਸਰਕਾਰ ਕੋਲੋਂ ਪੈਸੇ ਲੈ ਕੇ ਕੋਈ ਰੋਡ ਨਵਾਂ ਕੱਢ ਲੈਣ ਨਾ, ਉਸ ਰੋਡ ਦੇ ਉੱਤੇ ਸਾਰਾ ਉਹਨੂੰ ਫਿਰ ਰੇਹੜੀ ਫੜੀ ਵਾਲਿਆਂ ਨੂੰ ਭਾਲ ਦੇਣ।
ਹੂੰ
ਜੇ ਇਹਨੂੰ ਪ੍ਰਵਾਸੀਆਂ ਦਾ ਜ਼ਿਆਦਾ ਫਿਕਰ ਆ ਨਾ, ਫਿਰ ਇਹ ਸਾਰੇ ਪ੍ਰਵਾਸੀਆਂ ਨੂੰ ਦੇ ਦੇਣ ਸੜਕਾਂ ਸਾਰੀਆਂ, ਮੰਨ ਲੈਣ ਜਨਤਾ। ਸਾਡੇ ਪੰਜਾਬ ਜਿਹੜੇ ਪੰਜਾਬ ਵਾਲਿਆਂ ਦੀ ਲੰਘਣ ਦੇ ਲਈ ਤਾਂ ਕੋਈ ਸੜਕ ਦੇ ਦੇਣ ਨਾ ਫਿਰ, ਜੇ ਪ੍ਰਵਾਸੀਆਂ ਦਾ ਹੀ ਕਬਜ਼ਾ ਕਰਾਉਣਾ ਇਹਨਾਂ ਨੇ।
ਉਸ 'ਤੇ ਜਿਹੜੇ ਕੀ ਹੈ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਦਿਨ ਐਤਵਾਰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਇਹ ਜਿਹੜੇ ਕਿ ਐਲਾਨ ਕੀਤਾ ਗਿਆ ਹੈ ਭਾਰਤੀ ਕਿਸਾਨ ਮਜ਼ਦੂਰ ਏਕਤਾ ਦੇ ਵੱਲੋਂ, ਪ੍ਰਧਾਨ ਦਿਲਬਾਗ ਦੇ ਵੱਲੋਂ। ਤੇ ਅ, ਕਿਹਾ ਜਾ ਰਿਹਾ ਕਿ ਕਾਫੀਆਂ ਦਰਦਨਾਕ ਮੌਤਾਂ ਵੀ ਜਿਹੜੀ ਕੀ ਉੱਥੇ ਉਸ ਰੋਡ ਤੇ ਹੋਈਆਂ ਨੇ ਤੇ ਨੈਸ਼ਨਲ ਹਾਈਵੇ ਜਿਹੜਾ ਕੀ ਹੈ ਪੈਂਦਾ ਵਾ ਉੱਥੇ ਕਨੈਕਟ ਕਰਦਾ, ਤੇ ਦੁਕਾਨਦਾਰਾਂ ਨੇ ਵੀ ਕਿ ਕਾਫੀ ਕਬਜ਼ੇ ਜਿਹੜੇ ਕੀ ਆ ਰੋਡਾਂ ਦੇ ਬਾਹਰ ਕੀਤੇ ਹੋਏ ਨੇ। ਪੀ ਡਬਲਿਊ ਡੀ ਜਿਹੜੇ ਕੀ ਹੈ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ ਤੇ ਉਹ ਉੱਥੇ ਦੇ ਜਿਹੜੇ ਤਹਿ ਬਾਜ਼ਾਰੀ ਇੰਚਾਰਜ ਲੱਗਦੇ ਨੇ, ਉਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਦਿਖਾਈ ਦਿੰਦੇ ਪਏ ਨੇ। ਹੁਣ ਇਹ ਤਸਵੀਰਾਂ ਜਿਹੜੀ ਕਿ ਅੱਜ ਮੰਗ ਪੱਤਰ ਦੇਣ ਆਏ ਸੀ ਡੀਸੀ ਸਾਹਿਬ, ਜਿਹੜੇ ਹਿਮਾਂਸ਼ੂ ਜੈਨ ਨੇ, ਸਾਡੇ ਡੀਸੀ ਨੇ Ludhiana ਦੇ, ਉਹਨਾਂ ਨੇ ਕਿਹਾ ਕਿ ਬਿਲਕੁਲ ਆਸ਼ਵਾਸਨ ਦੇਣਾ, ਮੈਂ ਤਿੰਨ ਤਿੰਨੋਂ ਮਹਿਕਮਾ ਦੇ ਅਫਸਰਾਂ ਨੂੰ ਮੈਂ ਅ, ਬੁਲਾ ਕੇ ਤੁਹਾਡਾ ਹੱਲ ਜ਼ਰੂਰ ਕਰਾਵਾਂਗਾ। ਹੁਣ ਦੇਖਣਾ ਹੋਏਗਾ ਕਿ ਰੋਡ ਬਣੇਗੀ ਕਿ ਨਹੀਂ ਬਣੇਗੀ, ਟਿੱਪਰਾਂ ਦਾ ਜਿਹੜਾ ਮਾਫੀਆ ਵਾ ਉਹ ਉੱਥੋਂ ਲੰਘਣਾ ਖਤਮ ਹੋਵੇਗਾ ਕਿ ਨਹੀਂ ਹੋਵੇਗਾ, ਇਹ ਦੇਖਣਾ ਜ਼ਰੂਰ ਹੋਏਗਾ, ਕਿਉਂਕਿ ਪਿਛਲੇ ਕੁਝ ਦਿਨਾਂ ਪਹਿਲਾਂ ਕਾਫੀਆਂ ਜਿਹੜੀਆਂ ਮੌਤਾਂ ਹੋਈਆਂ ਟਿੱਪਰਾਂ ਡਰਾਈਵਰਾਂ ਦੇ ਕਰਕੇ, ਲਾਪਰਵਾਹੀ ਕਰਕੇ ਕਾਫੀ, ਕਿਉਂਕਿ ਬਹੁਤ ਤੇਜ਼ ਰਫ਼ਤਾਰਾਂ ਤੋਂ ਉੱਥੇ ਆਉਂਦੇ ਨੇ, ਕਿਉਂਕਿ ਉੱਥੇ ਲੋਕ ਲੋਕਾਂ ਦਾ ਆਉਣਾ ਜਾਣਾ ਲੱਗਦਾ ਰਹਿੰਦਾ ਵਾ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਇਹ ਟਿੱਪਰਾਂ 'ਤੇ ਕਾਰਵਾਈ ਹੋਏਗੀ ਤੇ ਕਿੰਨੀ ਕੁ ਜਲਦ ਉੱਥੇ ਦੀ ਰੋਡਾਂ ਜਿਹੜੀ ਕੀ ਆ ਬਣਨਗੀਆਂ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।